ਨਾ ਉਜੈਨ, ਤੇ ਬਾਪੂ ਇਹਦਾ ਅਖੀਰਲਾ ਸਾਹ ਤੇ ਹੈ। ਆਵਾਜ਼ ਮਾਰਦਾ, ਪੁੱਤਰਾ ਛੇਤੀ ਆ, ਛੇਤੀ ਆ, ਮੈਨੂੰ ਪ੍ਰਸ਼ਾਦ ਦੇ, ਗੁਰੂ ਸਾਹਿਬ ਨੇ ਮੇਰੇ ਲਈ ਕਿਹੜਾ ਪ੍ਰਸ਼ਾਦ ਭੇਜਿਆ? ਕਹਿੰਦਾ, ਬਾਪੂ ਪ੍ਰਸ਼ਾਦ ਤਾਂ ਦਿੱਤਾ ਸੀ ਉਹਨਾਂ ਨੇ, ਪਰ ਮੈਂ ਰਸਤੇ 'ਚ ਸੌਦਾ ਕਰਿਆ ਆ। ਕਹਿੰਦਾ, ਮੈਂ ਰਸਤੇ 'ਚ ਉਹ ਮਾਜਰੀ ਪਿੰਡ ਦੇ ਕਿਸਾਨ ਨੂੰ ਵੇਚ ਆਇਆ ਸਾਰਾ ਕੁਝ। ਮੈਂ ਛੇ ਸੌ ਮੱਥਾ ਟੇਕਿਆ ਸੀ, ਮਹਾਰਾਜ ਨੇ ਮੈਨੂੰ ਕਿਹਾ ਸੀ ਤੈਨੂੰ ਦੂਹਰੀਆਂ ਖੁਸ਼ੀਆਂ, ਕੜਾ ਸਰੋਪਾ ਤੇ ਪ੍ਰਸ਼ਾਦ ਦਿੱਤਾ, ਮੈਂ ਧਿਆਨ ਚੰਦ ਨੂੰ ਵੇਚ ਆਇਆ। ਪਿਤਾ ਸ਼ਰਧਾ ਵਾਲਾ ਸੀ, ਧਾਹਾਂ ਮਾਰ ਕੇ ਰੋਣ ਲੱਗਾ। ਕਹਿੰਦਾ, ਬੇਟਾ ਓਏ ਤੂੰ ਐਡਾ ਵੱਡਾ ਪਾਪ ਕਰਕੇ ਆਇਆ, ਤੂੰ ਮਹਾਰਾਜ ਦਾ ਬਚਨ ਨਹੀਂ ਸਾਂਭ ਸਕਿਆ। ਓਏ ਗੁਰੂ ਸਾਹਿਬ ਦਾ ਹੁਕਮ, ਹੁਕਮਨਾਮਾ, ਗੁਰੂ ਸਾਹਿਬ ਨੇ ਖੁਸ਼ੀਆਂ ਝੋਲੀਆਂ 'ਚ ਪਾਈਆਂ। ਓਏ ਜਿੱਦੇ ਮਹਾਰਾਜ ਨੇ ਖੁਸ਼ੀਆਂ ਦਿੱਤੀਆਂ ਮੈਂ ਰਾਜੀ ਹੋ ਗਿਆ ਸੀ, ਮੈਨੂੰ ਨਹੀਂ ਸੀ ਪਤਾ ਤੂੰ ਖੁਸ਼ੀਆਂ ਵੇਚੇਗਾ ਤੇ ਮੈਂ ਦੁਬਾਰਾ ਡਿੱਗ ਪੈਣਾ। ਜਿੱਦੇ ਤੂੰ ਖੁਸ਼ੀਆਂ ਵੇਚੀਆਂ ਮੈਂ ਦੁਬਾਰਾ ਮੰਜੇ ਤੇ ਪੈ ਗਿਆ। ਓਏ ਪੁੱਤਰਾ ਤੂੰ ਬਹੁਤ ਵੱਡੀ ਭੁੱਲ ਕਰਕੇ ਆਇਆ। ਵੈਦ ਆਇਆ, ਡਾਕਟਰ ਆਏ, ਉਹਨਾਂ ਨੇ ਕਿਹਾ ਵੀ ਤੇਰਾ ਬਾਪੂ ਤਾਂ ਰਾਜੀ ਹੋ ਗਿਆ ਸੀ ਤੇ ਆ ਥੋੜੇ ਦਿਨ ਹੋਏ ਪਤਾ ਨਹੀਂ ਕੀ ਹੋਇਆ, ਫੇਰ ਡਿੱਗ ਪਿਆ। ਤੂੰ ਅਨੰਦਪੁਰ ਸਾਹਿਬ ਪਹੁੰਚਿਆ ਤੇ ਤੇਰਾ ਬਾਪੂ ਰਾਜੀ ਹੋ ਗਿਆ ਸੀ। ਬਸ ਫਿਰ ਪਛਤਾਵਾ ਲੱਗ ਗਿਆ ਮਨ ਨੂੰ ਕਿ ਚੱਲ ਮਨਾ, ਮੈਨੂੰ ਇੱਕ ਵਾਰੀ ਅਨੰਦਪੁਰ ਸਾਹਿਬ ਲੈ ਚੱਲ। ਬਿਸ਼ੰਬਰ ਦਾਸ ਆਪਣੇ ਪੁੱਤਰ ਨੂੰ ਕਹਿੰਦਾ, ਮੈਨੂੰ ਇੱਕ ਵਾਰੀ ਲੈ ਚੱਲ ਮਹਾਰਾਜ ਕੋਲ ਤੇ ਮੈਂ ਭੁੱਲ ਮੰਗਣੀ ਐ, ਮੈਂ ਮਹਾਰਾਜ ਦਾ ਬਚਨ ਦੁਬਾਰਾ ਮੋੜ ਕੇ ਲਿਆਉਣਾ ਖੁਸ਼ੀਆਂ ਵਾਲਾ। ਮੈਨੂੰ ਮਾਜਰੀ ਪਿੰਡ ਲੈ ਚੱਲ, ਮੈਂ ਧਿਆਨ ਚੰਦ ਦੇ ਪੈਰੀ ਡਿੱਗ ਕੇ ਉਹ ਤੋਂ ਖੁਸ਼ੀਆਂ ਲੈ ਕੇ ਆਉਣੀਆਂ ਨੇ। ਤੇ ਕਹਿੰਦੇ ਜਦੋਂ ਦੋਵੇਂ ਪਿਓ ਪੁੱਤਰ ਉਜੈਨ ਤੋਂ ਚੱਲ ਕੇ ਮਾਜਰੀ ਆਏ ਤੇ ਧਿਆਨ ਚੰਦ ਦੇ ਘਰ ਗਏ ਤੇ ਧਿਆਨ ਚੰਦ ਨੂੰ ਤਾਂ ਭਾਗ ਲੱਗੇ ਪਏ। ਉਹਨੇ ਤਾਂ ਬਾਰਾਂ ਸੌ ਰੁਪਈਏ ਚ ਖੁਸ਼ੀਆਂ ਲੈ ਲਈਆਂ ਨਾ, ਗੁਰੂ ਦਾ ਬਚਨ। ਉਹਨੂੰ ਤਾਂ ਖੇਤ ਵਿੱਚ ਮਿੱਟੀ ਪੁੱਟਦਿਆਂ ਮੋਹਰਾਂ ਦੀਆਂ ਗਾਗਰਾਂ ਲੱਭੀਆਂ, ਉਹਨੂੰ ਤਾਂ ਫਾਇਦਾ ਹੋ ਗਿਆ ਲੱਖਾਂ ਦਾ। ਤੇ ਆ ਜਿਹਨੂੰ ਮਹਾਰਾਜ ਨੇ ਖੁਸ਼ੀਆਂ ਦਿੱਤੀਆਂ ਸੀ।